ਜੀ, ਕਿਹੜਾ ਅਧਿਕਾਰੀ ਜਿਹਦਾ ਅੱਜ ਬੜੀ ਵਿਜੀਲੈਂਸ ਨੇ ਇੱਕ ਇਨਕੁਆਇਰੀ ਮਾਰਕ ਕੀਤੀ ਇੱਕ ਐਸਪੀ ਨੂੰ, ਕੌਣ ਹੈ ਤੇ ਉਹਦਾ ਨਾਂ ਦੱਸਿਆ ਜਾਵੇ।
ਅੱਜ ਇੱਕ ਇਨਕੁਆਇਰੀ ਨਿਕਲੀ ਏ ਅੰਮ੍ਰਿਤਸਰ ਦੇ ਇੱਕ ਭ੍ਰਸ਼ਟ MTP ਮਿਹਰਬਾਨ ਸਿੰਘ ਦੇ ਖਿਲਾਫ। ਮਿਹਰਬਾਨ ਸਿੰਘ ਕਾਫੀ ਸਮੇਂ ਤੋਂ ਆਪਣੀਆਂ ਪਾਪ ਦੀਆਂ ਹੱਟੀਆਂ ਚਲਾ ਰਿਹਾ ਸੀ। ਉਹਦੇ ਖਿਲਾਫ ਜਾਗਦਾ ਜ਼ਮੀਰ ਨੇ ਵੀ ਮੋਰਚਾ ਖੋਲ੍ਹਿਆ ਹੈ। ਔਰ
ਤੁਹਾਡੇ ਕੋਲ ਕੀ ਤੱਥ ਨੇ ਕਿ MTP ਮਿਹਰਬਾਨ ਸਿੰਘ ਹੁਣ ਭ੍ਰਸ਼ਟ ਨੇ? ਕਿਉਂਕਿ ਉਹ ਤੇ ਕਹਿੰਦੇ ਮੈਂ ਤੇ ਬਿਲਕੁਲ ਇਮਾਨਦਾਰੀ ਨਾਲ ਕੰਮ ਕਰ ਰਿਹਾ।
ਵੇਖੋ, ਕਦੀ ਚੋਰ ਨੇ ਵੀ ਕਿਹਾ ਮੈਂ ਚੋਰ ਹਾਂ? ਉਹ ਪੈਸੇ ਦੇ ਗਾਂਧੀਗਿਰੀ ਚੱਲਦੀ ਏ, ਪਰ ਜਾਗਦਾ ਜ਼ਮੀਰ ਜਿਹੜੀ ਗਾਂਧੀਗਿਰੀ ਏ, ਇਹ ਖਤਮ ਕਰੇਗਾ। ਜਿਹੜੇ ਮਤਲਬ ਨੋਟਾਂ ਦੀ, ਜਿਹੜੀ ਨੋਟ ਲੈ ਕੇ ਲੋਕੀ ਰਿਸ਼ਵਤਾਂ ਲੈ ਕੇ ਮਤਲਬ ਭ੍ਰਸ਼ਟਾਚਾਰੀ ਕਰਦੇ ਨੇ ਤੇ ਜਿਹੜੇ ਅਸਲ ਦੋਸ਼ੀ ਉਹਨਾਂ ਨੂੰ ਬਚਾਉਂਦੇ ਆ। ਮਤਲਬ 99% ਜਿਹੜੇ ਭ੍ਰਸ਼ਟ ਅਫਸਰ ਆ ਨਾ, ਉਹ ਬਚ ਰਹੇ ਜੇ। ਉਹਦੇ 'ਚ ਮਤਲਬ ਜਿਹੜੀ ਜਨਤਾ ਨਾ, ਮੈਂ ਪੰਜਾਬ ਦੀ ਜਨਤਾ, ਉਹ ਵਿਜੀਲੈਂਸ ਨੂੰ ਵੀ ਸ਼ੱਕ ਦੇ ਕਚਹਿਰੇ 'ਚ ਘੇਰ ਰਹੀ ਜੇ। ਟੈਕਸਾਂ ਦੇ ਪੈਸੇ ਆ, ਜਿਹੜੇ ਸਰਕਾਰ ਦੇ ਪੈਸੇ ਆ, ਕਾਰਪੋਰੇਸ਼ਨ ਜਮ੍ਹਾਂ ਕਰਾਓ ਤੇ ਸਾਡੀ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ। ਜਾਗਦਾ ਜ਼ਮੀਰ ਨੇ ਕਾਰਪੋਰੇਸ਼ਨ ਦੇ ਜਿਹੜੇ ਬੈਠੇ ਭ੍ਰਸ਼ਟ ਅਫਸਰ ਹੈ, ਉਹਨਾਂ ਦੇ ਖਿਲਾਫ ਕਾਰਵਾਈ ਦਾ ਜਿਹੜਾ ਹੈਗਾ ਹੈ, ਸ਼ੁਰੂ ਕੀਤੀ ਹੋਈ ਹੈ। ਔਰ ਉਹਦੇ 'ਚ ਵੀ ਕਈ ਇਹੋ ਜਿਹੀਆਂ ਵੱਡੀਆਂ ਵੱਡੀਆਂ ਇਮਾਰਤਾਂ ਜਿਹੜੀਆਂ ਵੀ ਮਤਲਬ ਜਿਨ੍ਹਾਂ ਦੇ ਬਾਰੇ ਕੋਈ ਕਲਪਨਾ ਨਹੀਂ ਕਰ ਸਕਦਾ, ਜਿਹਦੇ ਵਿੱਚ ਕਈ RTI activist ਆਏ ਆ, ਪਰ ਮੇਰੇ ਹਿਸਾਬ ਸਿਰ ਉਹਨਾਂ ਕਾਰਵਾਈ ਨਹੀਂ ਕਰਾਈ, ਆਪਣਾ ਮੁੱਲ ਲਵਾ ਕੇ ਵਾਪਸ ਚਲੇ ਗਏ ਆ।
ਅੰਮ੍ਰਿਤਸਰ ਦੇ ਵਿੱਚ ਲਗਾਤਾਰ ਭ੍ਰਸ਼ਟਾਚਾਰ ਤੇ ਵਾਰ ਵਿਜੀਲੈਂਸ ਵੱਲੋਂ ਕਰਨ ਦੇ ਦਾਅਵੇ ਕੀਤੇ ਜਾ ਰਹੇ ਹਨ, ਪਰ ਅਜੇ ਵੀ ਭ੍ਰਸ਼ਟਾਚਾਰ ਚਰਮ ਸੀਮਾ ਤੇ ਹੈ। ਕਈ ਮਹਿਕਮਿਆਂ 'ਚ ਕਾਲੀਆਂ ਭੇਡਾਂ ਨਿਡਰ ਹੋ ਕੇ ਲੁੱਟ ਰਹੀਆਂ। ਤਾਂ ਅੱਜ ਤੁਹਾਨੂੰ ਨਵਾਂ ਅਪਡੇਟ ਦੇ ਰਹੇ ਹਾਂ ਕਿ ਅੰਮ੍ਰਿਤਸਰ ਨਗਰ ਨਿਗਮ ਦੇ ਵਿੱਚ ਇੱਕ ਐਸੇ ਅਧਿਕਾਰੀ ਦਾ ਨਾਂ ਸਾਹਮਣੇ ਆਇਆ ਜਿਸ ਨੇ ਕਰਪਸ਼ਨ ਜਿਹੜੀ ਰੱਜ ਕੇ ਕੀਤੀ ਹੈ। ਇਹ ਸਾਡਾ ਨਹੀਂ ਕਹਿਣਾ, ਇਹ ਇੱਕ ਸਾਡੇ ਨਾਲ ਸਮਾਜ ਸੇਵਕ ਜਾਗਦਾ ਜ਼ਮੀਰ ਦੇ ਪੰਜਾਬ ਦੇ ਮੁਖੀ ਸੁਭਾਸ਼ ਸਹਿਗਲ ਦਾ ਕਹਿਣਾ। ਤਾਂ ਉਹਨਾਂ ਨਾਲ ਆਪਾਂ ਅੱਜ ਰੂਬਰੂ ਹੋ ਰਹੇ ਹਾਂ, ਗੱਲਬਾਤ ਕਰਾਂਗੇ ਕਿ ਕੀ ਇਲਜ਼ਾਮ ਲੱਗੇ ਨੇ ਉਸ ਅਧਿਕਾਰੀ ਤੇ, ਕੀ ਅਧਿਕਾਰੀ ਦਾ ਨਾਮ ਹੈ।
ਸਾਰੇ ਸ਼ਰੋਤਾਵਾਂ ਨੂੰ ਦਾਸ ਜਾਗਦਾ ਜ਼ਮੀਰ ਦੀ ਪਿਆਰ ਭਰੀ ਨਮਸਕਾਰ, ਜੈ ਸਿਆ ਰਾਮ, ਸਤਿ ਸ੍ਰੀ ਅਕਾਲ। ਜਾਗਦਾ ਜ਼ਮੀਰ ਜਦੋਂ ਹੋਂਦ ਵਿੱਚ ਆਇਆ ਸੀ, ਮੁੱਦਿਆਂ ਤੇ ਆਇਆ ਸੀ, ਪੰਜਾਬ ਦੇ ਮੁੱਦਿਆਂ ਤੇ। ਪੰਜਾਬ ਵਿੱਚ ਨਸ਼ਿਆਂ ਦਾ ਜ਼ੋਰ ਸੀ, ਭ੍ਰਸ਼ਟਾਚਾਰੀ ਦਾ ਜ਼ੋਰ ਸੀ, ਬੋਲਬਾਲਾ ਸੀ ਭ੍ਰਸ਼ਟਾਚਾਰੀ ਅਫਸਰਾਂ ਦਾ, ਬੋਲਬਾਲਾ ਸੀ ਭ੍ਰਸ਼ਟਾਚਾਰੀ ਲੀਡਰਾਂ ਦਾ। ਔਰ ਜਾਗਦਾ ਜ਼ਮੀਰ ਨੇ ਆਵਾਜ਼ ਚੁੱਕੀ, ਬੁਲੰਦ ਆਵਾਜ਼ ਚੁੱਕੀ ਭ੍ਰਸ਼ਟਾਚਾਰੀਆਂ ਖਿਲਾਫ ਔਰ ਜਿਹੜੇ ਨਸ਼ੇ ਦੜੇ ਸੱਟੇ ਦੇ ਕਾਰੋਬਾਰ ਸੀ ਔਰ ਇਹਨਾਂ ਤੇ ਅੰਕੁਸ਼ ਲਾਉਣ ਦੀ ਪੂਰੀ ਕੋਸ਼ਿਸ਼ ਕੀਤੀ ਔਰ ਕਈ ਜਗ੍ਹਾ ਅੰਕੁਸ਼ ਲੱਗੇ ਔਰ ਕਈ ਵੱਡੇ ਵੱਡੇ ਭ੍ਰਸ਼ਟਾਚਾਰੀਆਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਹੈਗੀਆਂ ਸੀਲ ਕਰਾਈਆਂ। ਔਰ ਪਿਛਲੇ ਲਗਾਤਾਰ 4-5 ਮਹੀਨੇ ਤੋਂ ਜਾਗਦਾ ਜ਼ਮੀਰ ਨੇ ਕਾਰਪੋਰੇਸ਼ਨ ਦੇ ਜਿਹੜੇ ਬੈਠੇ ਭ੍ਰਸ਼ਟ ਅਫਸਰ ਹੈ, ਉਹਨਾਂ ਦੇ ਖਿਲਾਫ ਕਾਰਵਾਈ ਦਾ ਜਿਹੜਾ ਹੈਗਾ ਹੈ, ਸ਼ੁਰੂ ਕੀਤੀ ਹੋਈ ਹੈ। ਔਰ ਉਹਦੇ 'ਚ ਵੀ ਕਈ ਇਹੋ ਜਿਹੀਆਂ ਵੱਡੀਆਂ ਵੱਡੀਆਂ ਇਮਾਰਤਾਂ ਜਿਹੜੀਆਂ ਵੀ ਮਤਲਬ ਜਿਨ੍ਹਾਂ ਦੇ ਬਾਰੇ ਕੋਈ ਕਲਪਨਾ ਨਹੀਂ ਕਰ ਸਕਦਾ, ਜਿਹਦੇ ਵਿੱਚ ਕਈ RTI activist ਆਏ ਆ, ਪਰ ਮੇਰੇ ਹਿਸਾਬ ਸਿਰ ਉਹਨਾਂ ਕਾਰਵਾਈ ਨਹੀਂ ਕਰਾਈ, ਆਪਣਾ ਮੁੱਲ ਲਵਾ ਕੇ ਵਾਪਸ ਚਲੇ ਗਏ ਆ। ਉਹ ਵੀ ਪ੍ਰਾਪਰਟੀਆਂ ਜਾਗਦਾ ਜ਼ਮੀਰ ਨੇ ਅੱਜ ਜਿਹੜੀਆਂ ਹੈਗੀਆਂ, ਮਤਲਬ ਉਹ ਮੁੱਦਾ ਹਾਈ ਕੋਰਟ ਵੀ ਲਗਾਏ ਆ ਔਰ ਸੀਲ ਵੀ ਕਰਾਈਆਂ ਔਰ ਉਹਨਾਂ ਨੂੰ ਇੱਕੋ ਹੀ ਮੱਤ ਦਿੱਤੀ ਹੈ ਵੀ ਮਤਲਬ ਸਿਰਫ ਜਿਹੜੇ ਜਨਤਾ ਦੇ ਟੈਕਸਾਂ ਦੇ ਪੈਸੇ ਆ, ਜਿਹੜੇ ਸਰਕਾਰ ਦੇ ਪੈਸੇ ਆ, ਕਾਰਪੋਰੇਸ਼ਨ ਜਮ੍ਹਾਂ ਕਰਾਓ ਤੇ ਸਾਡੀ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ, ਤੁਸੀਂ ਆਪਣੇ ਹੋਟਲ ਚਲਾ ਸਕਦੇ ਹੋ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਜਿਹੜੀਆਂ ਨਜਾਇਜ਼ ਵਿੱਚ ਜੋ ਮਤਲਬ ਬਾਇਲਾਜ਼ ਨੇ, ਜਿਹੜੇ ਬਾਇਲਾਜ਼ ਨੇ, ਉਹਨਾਂ ਨੂੰ ਤੋੜੋ ਨਾ, ਜੋ ਕਾਨੂੰਨ ਹੈ ਕਾਨੂੰਨ ਦੇ ਮੁਤਾਬਕ ਕੰਮ ਕਰੋ। ਅਸੀਂ ਅੰਮ੍ਰਿਤਸਰ ਦੇ ਹਰ ਇੱਕ ਜਿਹੜਾ ਇੱਥੋਂ ਦਾ ਨਿਵਾਸੀ ਏ, ਉਹਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਕਾਨੂੰਨ ਦੀ ਪਾਲਣਾ ਕਰਨੀ ਸਿੱਖ ਲਓ, ਕਿਉਂਕਿ ਜਾਗਦਾ ਜ਼ਮੀਰ ਚਾਹੁੰਦਾ ਵੀ ਪੰਜਾਬ ਵਿੱਚ ਅਮਨ ਕਾਨੂੰਨ ਸਥਾਪਿਤ ਹੋਵੇ। ਉਹ ਤਦ ਹੀ ਹੋਵੇਗਾ ਜੇਕਰ ਸਾਨੂੰ ਆਦਤ ਹੋਏਗੀ। ਪਹਿਲ ਮੈਂ ਆਪਣੇ ਆਪ ਤੋਂ ਕਰ ਰਿਹਾ ਵਾਂ ਔਰ ਸਭ ਨੂੰ ਬੇਨਤੀ ਕਰਦਾ ਵਾਂ ਵੀ ਜਿਹੜੀ ਹੈਗੀ ਹੈ ਕਾਨੂੰਨ ਦੀ ਪਾਲਣਾ ਕਰੋ, ਕਾਨੂੰਨ ਦੇ ਮੁਤਾਬਕ ਚੱਲੋ, ਨਿਯਮਾਂ ਦੀ ਉਲੰਘਣਾ ਨਾ ਕਰੋ।
ਸੁਭਾਸ਼ ਜੀ, ਕਿਹੜਾ ਅਧਿਕਾਰੀ ਜਿਹਦਾ ਅੱਜ ਬੜੀ ਵਿਜੀਲੈਂਸ ਨੇ ਇੱਕ ਇਨਕੁਆਇਰੀ ਮਾਰਕ ਕੀਤੀ ਇੱਕ ਐਸਪੀ ਨੂੰ, ਕੌਣ ਹੈ ਤੇ ਉਹਦਾ ਨਾਂ ਦੱਸਿਆ ਜਾਵੇ?
ਅੱਜ ਇੱਕ ਇਨਕੁਆਇਰੀ ਨਿਕਲੀ ਏ ਅੰਮ੍ਰਿਤਸਰ ਦੇ ਇੱਕ ਭ੍ਰਸ਼ਟ MTP ਮਿਹਰਬਾਨ ਸਿੰਘ ਦੇ ਖਿਲਾਫ। ਮਿਹਰਬਾਨ ਸਿੰਘ ਕਾਫੀ ਸਮੇਂ ਤੋਂ ਆਪਣੀਆਂ ਪਾਪ ਦੀਆਂ ਹੱਟੀਆਂ ਚਲਾ ਰਿਹਾ ਸੀ। ਉਹਦੇ ਖਿਲਾਫ ਜਾਗਦਾ ਜ਼ਮੀਰ ਨੇ ਵੀ ਮੋਰਚਾ ਖੋਲ੍ਹਿਆ ਹੈ। ਜਿਹੜੀ ਲਾਂਸ ਰੋਡ ਤੇ ਇੱਕ ਬੜੀ ਤਗੜੀ ਨਜਾਇਜ਼ ਉਸਾਰੀ ਹੋ ਰਹੀ ਸੀ, ਉਹਦੇ 'ਚ ਵੀ ਜਾਗਦਾ ਜ਼ਮੀਰ ਨੇ ਉਹਦੀ ਕਰਪਸ਼ਨ ਪਾਈ ਏ ਔਰ ਉਹਦੇ ਖਿਲਾਫ ਕਾਫੀ ਅਸੀਂ ਆਵਾਜ਼ ਬੁਲੰਦ ਕੀਤੀ।
ਔਰ ਤੁਹਾਡੇ ਕੋਲ ਕੀ ਤੱਥ ਨੇ ਕਿ MTP ਮਿਹਰਬਾਨ ਸਿੰਘ ਹੁਣ ਭ੍ਰਸ਼ਟ ਨੇ? ਕਿਉਂਕਿ ਉਹ ਤੇ ਕਹਿੰਦੇ ਮੈਂ ਤੇ ਬਿਲਕੁਲ ਇਮਾਨਦਾਰੀ ਨਾਲ ਕੰਮ ਕਰ ਰਿਹਾ।
ਵੇਖੋ, ਕਦੀ ਚੋਰ ਨੇ ਵੀ ਕਿਹਾ ਮੈਂ ਚੋਰ ਹਾਂ? ਵੇਖੋ, ਕਦੀ ਅੱਜ ਤੱਕ ਜਿਹੜੇ ਮਤਲਬ ਜਿਨ੍ਹਾਂ ਦੀਆਂ ਵੀਡੀਓ ਆ ਗਈਆਂ, ਜਿਨ੍ਹਾਂ ਸਿੱਧੀਆਂ ਗੋਲੀਆਂ ਮਾਰੀਆਂ, ਉਹ ਵੀ ਨਹੀਂ ਮੰਨੇ ਵੀ ਮੈਂ ਦੋਸ਼ੀ ਹਾਂ। ਇਹ ਇੱਕ ਸਾਡੇ ਕਾਨੂੰਨ ਦੀ ਥੋੜ੍ਹੀ ਜਿਹੀ ਸਮਝ ਲਓ ਵੀ ਵਿਡੰਬਨਾ ਹੈਗੀ ਹੈ ਵੀ ਜਿਹੜਾ ਅਸਲ ਦੋਸ਼ੀ ਹੈ ਨਾ, ਉਹ ਬਚ ਜਾਂਦਾ ਹੈ। ਉਹ ਪੈਸੇ ਦੇ ਗਾਂਧੀਗਿਰੀ ਚੱਲਦੀ ਹੈ, ਪਰ ਜਾਗਦਾ ਜ਼ਮੀਰ ਜਿਹੜੀ ਗਾਂਧੀਗਿਰੀ ਹੈ, ਇਹ ਖਤਮ ਕਰੇਗਾ। ਜਿਹੜੇ ਮਤਲਬ ਨੋਟਾਂ ਦੀ, ਜਿਹੜੀ ਨੋਟ ਲੈ ਕੇ ਲੋਕੀ ਰਿਸ਼ਵਤਾਂ ਲੈ ਕੇ ਮਤਲਬ ਭ੍ਰਸ਼ਟਾਚਾਰੀ ਕਰਦੇ ਨੇ ਤੇ ਜਿਹੜੇ ਅਸਲ ਦੋਸ਼ੀ ਉਹਨਾਂ ਨੂੰ ਬਚਾਉਂਦੇ ਆ। ਅੱਜ ਦੀ ਗੱਲ ਕਰੀਏ, ਅੱਜ ਮਿਹਰਬਾਨ ਸਿੰਘ ਇੱਕ ਭ੍ਰਸ਼ਟ MTP ਹੈ ਅੰਮ੍ਰਿਤਸਰ ਵਿੱਚ, ਉਹਦੇ ਖਿਲਾਫ ਕਰਨ ਅਰੋੜਾ ਨੇ ਇੱਕ ਅਪੀਲ ਕੀਤੀ ਸੀ, ਲੋਕਲ ਬੋਡੀ 'ਚ ਉਹਦੀ ਸ਼ਿਕਾਇਤ ਕੀਤੀ ਸੀ ਔਰ ਉਹਦੀ ਵਿਜੀਲੈਂਸ ਨੂੰ ਜਾਂਚ ਦੇ ਆਰਡਰ ਹੋ ਗਿਆ ਔਰ ਵਿਜੀਲੈਂਸ ਦੇ SP Digvijay Singh ji ਇਹਦੀ ਜਾਂਚ ਕਰਨਗੇ। ਮੈਂ ਦਿਗਵਿਜੇ ਸਿੰਘ ਜੀ ਨੂੰ ਇੱਕ ਬੇਨਤੀ ਕਰਨਾ, ਬਾਕੀ ਦਿਗਵਿਜੇ ਕਪਿਲ ਜੀ ਜਿਹੜੇ SP ਨੇ ਵਿਜੀਲੈਂਸ ਦੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਵਾਂ ਵੀ ਜ਼ਮੀਰ ਜਗਾ ਕੇ ਕਾਰਵਾਈ ਕਰਨਾ।
ਦਿਗਵਿਜੇ ਕਪਿਲ।
ਦਿਗਵਿਜੇ ਜੀ, ਮੈਂ ਤੁਹਾਨੂੰ ਜਾਣਦਾ ਨਹੀਂ, ਮੈਂ ਤੁਹਾਨੂੰ ਮਿਲਿਆ ਵੀ ਨਹੀਂ, ਪਰ ਮੇਰੀ ਇੱਕ ਬੇਨਤੀ ਏ ਵੀ ਜੇ ਕੋਈ ਕਾਰਵਾਈ ਕਰਨੀ ਜੇ ਨਾ, ਤੇ ਆਪਣਾ ਜ਼ਮੀਰ ਪਹਿਲਾਂ ਜਗਾ ਕੇ ਕਰਨਾ। ਮਤਲਬ ਬੜੇ ਬੜੇ ਵੱਡੇ ਭ੍ਰਸ਼ਟਾਚਾਰੀ ਜਿਹੜੇ ਹੈਗੇ ਜੇ, ਵਿਜੀਲੈਂਸ ਤੋਂ ਬਚੀ ਜਾਂਦੇ ਜੇ, ਤੇ ਸਿਰਫ ਉਹੀ ਸਾਹਮਣੇ ਆ ਰਹੇ ਆ ਜਿਹੜੇ ਰਿਸ਼ਵਤ ਲੈਂਦੇ, ਜਿਨ੍ਹਾਂ ਦੀ ਵੀਡੀਓ ਆ ਰਹੀ ਹੈ। ਮਤਲਬ ਕੇਵਲ ਇਹੋ ਹੀ ਨਹੀਂ, ਮਤਲਬ 99% ਜਿਹੜੇ ਭ੍ਰਸ਼ਟ ਅਫਸਰ ਹੈ ਨਾ, ਉਹ ਬਚ ਰਹੇ ਜੇ। ਉਹਦੇ 'ਚ ਮਤਲਬ ਜਿਹੜੀ ਜਨਤਾ ਨਾ, ਮੈਂ ਪੰਜਾਬ ਦੀ ਜਨਤਾ, ਉਹ ਵਿਜੀਲੈਂਸ ਨੂੰ ਵੀ ਸ਼ੱਕ ਦੇ ਕਚਹਿਰੇ 'ਚ ਘੇਰ ਰਹੀ ਜੇ। ਤੁਸੀਂ ਮੇਰੇ ਹਿਸਾਬ ਸੇ ਇੱਕ ਵਧੀਆ ਅਫਸਰ ਹੋ, ਇੱਕ ਇਮਾਨਦਾਰ ਅਫਸਰ ਹੋ। ਇਹ ਜਿਹੜਾ ਮਿਹਰਬਾਨ ਹੈਗਾ ਹੈ MTP ਵਿਭਾਗ ਦਾ, ਜਿਹੜਾ ਅੰਮ੍ਰਿਤਸਰ ਨਗਰ ਨਿਗਮ ਵਿਭਾਗ ਦਾ ਹੈਗਾ ਹੈ, ਇੱਕ ਭ੍ਰਸ਼ਟ ਅਫਸਰ ਹੈ। ਇਹਦੇ ਵਾਕਈ ਉਹ ਕਲੋਨੀਆਂ 'ਚ ਹਿੱਸੇ ਹੈਗੇ ਆ, ਇਹ ਮਤਲਬ ਜੱਗ ਜ਼ਾਹਿਰ ਹੈ, ਪਰ ਇਹਦੇ 'ਚ ਨਾ ਮਤਲਬ ਕੋਈ ਲੋਕੀ ਬੋਲਦੇ ਨਹੀਂ, ਕਿਉਂਕਿ ਲੋਕਾਂ ਦਾ ਵਿਸ਼ਵਾਸ ਟੁੱਟ ਗਿਆ ਕਾਨੂੰਨ ਤੋਂ। ਲੋਕਾਂ ਨੂੰ ਪਤਾ ਹੈ ਜਿਹੜੀ ਪੁਲਿਸ ਹੈ ਉਹ ਕਾਰਵਾਈ ਨਹੀਂ ਕਰਦੀ, ਪੁਲਿਸ ਮੁੱਲ ਲਵਾ ਲੈਂਦੀ ਹੈ, ਪਰ ਵਿਜੀਲੈਂਸ ਦਾ ਜਿਹੜਾ ਹੈਗਾ ਨਾ, ਜਿਹੜਾ ਮਤਲਬ ਬੜਾ ਉੱਚਾ ਦਾਇਰਾ ਹੈ। ਵਿਜੀਲੈਂਸ ਨੂੰ ਜਿਹੜੀ ਆਪਣੀ ਮਤਲਬ ਚੌਕਸੀ ਵਿਭਾਗ ਹੈ, ਵਿਜੀਲੈਂਸ ਨੂੰ ਜਿਹੜਾ ਹੈਗਾ ਨਾ, ਜਿਹੜੀ ਆਪਣੀ ਜਾਂਚ ਹੈ ਨਾ, ਮਤਲਬ ਸਹੀ ਕਰਨੀ ਚਾਹੀਦੀ ਹੈ।
ਚੌਕਸੀ ਵਿਭਾਗ। ਕਿੰਨਾ ਕੁ ਭ੍ਰਸ਼ਟਾਚਾਰ ਕੀਤਾ ਹੋਏਗਾ ਇਸ ਅਧਿਕਾਰੀ ਨੇ, ਲੱਗਦਾ ਤੁਹਾਨੂੰ? ਕਿਉਂਕਿ ਅਧਿਕਾਰੀ ਇੱਕ ਕਹਿ ਲਓ ਕਿ ਜਨਤਾ ਨੂੰ ਜਵਾਬਦੇਹ ਹੁੰਦਾ, ਤੇ ਹਰ ਵੇਲੇ ਜਿਹੜਾ MTP ਹੈ, ਪਬਲਿਕ ਡੀਲਿੰਗ ਵਾਲੀ ਪੋਸਟ ਹੈ, ਰੋਜ਼ ਹਰ ਤਰ੍ਹਾਂ ਦਾ ਲੋਕ ਇੱਥੇ ਆਉਂਦੇ। ਇੱਕ 100 ਗਜ਼ ਦੀ NOC, 50 ਗਜ਼ ਦੀ NOC ਨੂੰ ਲੈ ਕੇ ਹਜ਼ਾਰਾਂ ਗਜ਼ ਜਾਂ ਕਈ ਏਕੜਾਂ ਦਾ ਜਿਹੜਾ ਨਕਸ਼ਾ ਇਹਨਾਂ ਦੇ ਰਾਹੀਂ ਨਿਕਲਦਾ। ਕਿੰਨਾ ਕੁ ਵੱਡਾ ਭ੍ਰਸ਼ਟਾਚਾਰ ਕੀਤਾ ਹੋਏਗਾ?
ਤੁਸੀਂ NOC ਦੀ ਗੱਲ ਕੀਤੀ, ਪਹਿਲਾਂ ਤੁਹਾਡੀ NOC ਦਾ ਜਵਾਬ ਦੇਣਾ। ਇਹ MTP ਇੰਨਾ ਭ੍ਰਸ਼ਟ ਹੈ, ਇਹਦਾ ਇੱਕ ਹਲਕਾ ਆਪਣਾ ਸੀ ਤੇ ਇਹਨੇ ਦੂਜੇ ਹਲਕੇ ਦੇ ਰਕਬੇ ਜਾ ਕੇ ਕਿਸੇ ਦੀ NOC ਕਰਤੀ, ਉਹ ਵੀ ਮੁੱਦਾ DC madam ਕੋਲ ਪਹੁੰਚਿਆ ਹੈ। ਕੋਈ ਇੱਕ ਇਹੋ ਜਿਹੀ ਜਗ੍ਹਾ ਹੈਗੀ ਏ ਸ਼ਾਮਲਾਟ, ਜਿਹਦੇ 'ਚ ਮਿਹਰਬਾਨ ਜੀ ਨੇ ਬਹੁਤ ਮਿਹਰਬਾਨੀ ਕੀਤੀ, ਔਰ ਇਹਨਾਂ ਦੀ ਮਿਹਰਬਾਨੀ ਇੰਨੀ ਹੈਗੀ ਏ, ਇਹਨਾਂ ਦੀ ਉਹਨਾਂ ਨਾਲ ਭਾਈਵਾਲ ਜੀ, ਉਹੀ ਕਲੋਨੀ ਵਾਲਿਆਂ ਨਾਲ ਭਾਈਵਾਲ ਜੇ।
ਜਿਹੜੀ ਪਿੱਛੇ ਜਿਹੇ ਡੈਮੋਲੀਸ਼ਨ ਵੀ ਹੋਈ ਹੈ।
ਨਹੀਂ, ਉਹ ਡੈਮੋਲੀਸ਼ਨ ਨਹੀਂ ਹੋਈ ਹੁੰਦੀ, ਤੁਹਾਨੂੰ ਸਮਝ ਨਹੀਂ ਹਾਲੇ। ਚਲੋ ਅਸੀਂ ਨਹੀਂ ਉਹਦੇ ਬਾਰੇ, ਉਹਦੇ ਤੱਥ ਇਕੱਠੇ ਕੀਤੇ ਜਾ ਰਹੇ ਆ। ਕੜੀ ਨਾਲ ਕੜੀ ਜੁੜੇਗੀ, ਕੜੀ ਨਾਲ ਕੜੀ ਜੁੜੇਗੀ, ਜਦੋਂ ਕੜੀ ਨਾਲ ਕੜੀ ਜੁੜੇਗੀ ਤੇ ਫਿਰ ਹੱਥ ਕੜੀ ਬਣੇਗੀ। ਕੜੀ ਨਾਲ ਕੜੀ ਜੁੜੇਗੀ, ਕੜੀ ਨਾਲ ਕੜੀ ਜੁੜੇਗੀ ਤੇ ਹੱਥ ਕੜੀ ਬਣੇਗੀ।
ਤਾਂ ਜਾਗਦਾ ਜ਼ਮੀਰ ਹੱਥ ਕੜੀ ਲਵਾਏਗਾ MTP ਨੂੰ?
ਜਾਗਦਾ ਜ਼ਮੀਰ ਹਰ ਭ੍ਰਸ਼ਟਾਚਾਰੀ ਨੂੰ ਹੱਥ ਕੜੀ ਲਵਾਉਣ ਦੀ ਕੋਸ਼ਿਸ਼ ਕਰੇਗਾ। ਜਾਗਦਾ ਜ਼ਮੀਰ ਆਪਣਾ ਜ਼ਮੀਰ ਨਹੀਂ ਮਾਰੇਗਾ। ਅਸੀਂ ਬੋਲਾਂਗੇ ਵੀ, ਅਸੀਂ ਸਬੂਤ ਵੀ ਦਾਂਗੇ, ਅਸੀਂ ਪੱਖ ਵੀ ਰੱਖਾਂਗੇ। ਜੇਕਰ ਕਿਸੇ ਅਫਸਰ ਨੇ ਬਚਾਉਣ ਦੀ ਕੋਸ਼ਿਸ਼ ਕੀਤੀ, ਅਸੀਂ ਉਹਦੇ ਖਿਲਾਫ ਵੀ ਆਵਾਜ਼ ਚੁੱਕਾਂਗੇ, ਕਿਉਂਕਿ ਜਾਗਦਾ ਜ਼ਮੀਰ ਜਾਂ ਤਾਂ ਆਪਣਾ ਜ਼ਮੀਰ ਮਾਰ ਲੇ ਜਾਂ ਆਪਣੇ ਆਪ ਨੂੰ ਵੇਚ ਲੇ।
ਇਹ ਭ੍ਰਸ਼ਟਾਚਾਰ ਅੰਮ੍ਰਿਤਸਰ 'ਚ ਹੀ ਹੋਇਆ ਕਿ ਫਗਵਾੜੇ 'ਚ ਹੋਇਆ ਵਾ? ਕਿਉਂਕਿ ਫਗਵਾੜੇ ਦਾ ਵੀ ਚਾਰਜ ਹੈ ਨਾ ਉਹਨਾਂ ਕੋਲ।
ਦੇਖੋ, ਜਿਹੜਾ ਇਹ ਭ੍ਰਸ਼ਟਾਚਾਰ ਹੋਇਆ ਹੈ, ਇੱਕ ਜੰਡਿਆਲੇ ਕਲੋਨੀ ਹੈ, ਇੱਕ ਏਅਰਪੋਰਟ ਰੋਡ ਤੇ ਕਲੋਨੀ ਹੈ। ਡੇਲੀ ਸੰਵਾਦ ਵਾਲਿਆਂ ਨੇ ਇਹ ਖਬਰ ਕੀਤੀ ਹੈ, ਮੈਂ ਉਸ ਖਬਰ ਦੇ ਆਧਾਰ ਤੇ ਬੋਲ ਰਿਹਾ ਵਾਂ। ਡੇਲੀ ਸੰਵਾਦ ਵਾਲੇ ਵੀ ਜਿਹੜੀ ਕੋਈ ਖਬਰ ਕਰਦੇ ਆ, ਉਹਦੀ ਪੁਸ਼ਟੀ ਕਰਕੇ ਕਰਦੇ ਆ। ਮੈਂ ਸਿਰਫ ਡੇਲੀ ਸੰਵਾਦ ਦੇ ਬਿਹਾਫ ਤੇ ਨਹੀਂ ਬੋਲਦਾ, ਇਹ ਚੀਜ਼ ਮੇਰੀ ਨੌਲੇਜ ਵੀ ਹੈਗੀ ਹੈ ਔਰ ਅੰਮ੍ਰਿਤਸਰ ਦੇ ਕਈ ਚੈਨਲਾਂ ਦੀ ਨੌਲੇਜ ਵੀ ਹੈਗੀ ਹੈ। D4U channel ਵਾਲੇ ਮਤਲਬ ਦੀਪਕ ਭੰਡਾਰੀ ਜੀ ਤੇ ਜਿਹੜੇ ਆਪਣੇ ਡਾਕਟਰ ਕੇ ਸ਼ਰਮਾ ਜੀ ਏ, ਇਸ MTP ਬਾਰੇ, ਇਸ ਭ੍ਰਸ਼ਟਾਚਾਰੀ ਬਾਰੇ ਕਈ ਵਾਰ ਬੋਲ ਚੁੱਕੇ ਆ। ਅੱਜ ਪਤਾ ਨਹੀਂ ਉਹ ਕਿਉਂ ਕੋਈ ਇਹਨਾਂ ਨੂੰ ਕੋਈ ਨਾ ਤੱਥ ਨਹੀਂ, ਉਹਨਾਂ ਦੀ ਨੌਲੇਜ ਨਹੀਂ ਹੋਣਾ। ਮਤਲਬ ਮੈਂ ਉਹਨਾਂ ਨੂੰ ਵੀ ਗੁਜ਼ਾਰਿਸ਼ ਕਰਾਂਗਾ ਵੀ ਇਸ ਮੁੱਦੇ ਨੂੰ ਵੀ ਚੁੱਕਣ। ਉਹਨਾਂ ਪਹਿਲਾਂ ਵੀ ਮੁੱਦੇ ਚੁੱਕੇ ਆ ਔਰ ਉਹ ਮੁੱਦੇ ਜਦੋਂ ਚੁੱਕਦੇ ਆ, ਕੋਈ ਨਾ ਕੋਈ ਹੱਲ ਜ਼ਰੂਰ ਹੁੰਦੇ ਆ।
ਅੱਜ ਜਿਹੜੀ ਭ੍ਰਸ਼ਟਾਚਾਰੀ ਹੈ ਨਾ, ਅਫਸਰਾਂ ਦੀ ਮਰਜ਼ੀ ਬਿਨਾਂ ਨਹੀਂ ਹੋ ਸਕਦੀ। ਇਹ ਜਿਹੜੀਆਂ ਨਜਾਇਜ਼ ਉਸਾਰੀਆਂ, ਸਾਡੇ ਮੰਤਰੀ ਧਾਲੀਵਾਲ ਜੀ ਨੇ ਕਿਹਾ ਸੀ ਵੀ ਕਿਸੇ ਨੂੰ ਨਜਾਇਜ਼ ਉਸਾਰੀ ਨਹੀਂ ਕਰਨ ਦਿੱਤੀ ਜਾਏਗੀ।
ਉਹਨਾਂ ਦੇ ਆਦੇਸ਼ ਨੂੰ ਵੀ ਇਹਨਾਂ ਨੇ ਠੇਂਗਾ ਮਾਰਿਆ।
ਬਿਲਕੁਲ ਠੇਂਗਾ ਮਾਰਿਆ ਜੀ। ਜਿਹੜੇ ਇਹ ਅਫਸਰ ਹੈਗੇ ਆ, ਲੀਡਰਸ਼ਿਪ ਦੀ ਕਦਰ ਨਹੀਂ ਕਰ ਰਹੇ। ਜਿਹੜੇ ਲੀਡਰ ਆ, ਉਹ ਨਵੇਂ ਆਏ ਆ।
ਲੀਡਰਾਂ ਨੂੰ ਕਰਾਉਣੇ ਨਹੀਂ ਆ ਰਿਹਾ ਕੰਮ ਕਿ ਅਫਸਰਸ਼ਾਹੀ ਦੀ ਕੀ, ਮਤਲਬ ਕਿ ਹੈ ਇੰਨੀ ਹੈਸੀਅਤ ਥੋੜ੍ਹੀ ਹੈ ਕਿ ਆਪਣੇ ਮੰਤਰੀ ਨੂੰ ਉਚਾਰ ਜਾਵੇ।
ਦੇਖੋ ਜੀ, ਲੀਡਰਾਂ ਨੂੰ ਕੰਮ ਹੀ ਨਹੀਂ ਕਰਾਣੇ ਆ ਰਹੇ। ਇਹ ਵਿਚਾਰੇ ਕੋਈ ਪੈਂਚਰ ਲਾਉਂਦਾ ਸੀ, ਕੋਈ ਮੋਬਾਈਲ ਰਿਪੇਅਰ ਕਰਦਾ ਸੀ, ਇਹਨਾਂ ਨੂੰ ਹਾਲੇ ਇੰਨਾ ਪਤਾ ਨਹੀਂ ਵੀ ਲੀਡਰੀ 'ਚ ਕੀ ਹੁੰਦਾ ਹੈ, ਕਿਹੜੇ ਸਾਡੇ ਰਾਈਟ ਹੈ, ਕਿਵੇਂ ਅਫਸਰਾਂ ਕੋਲੋਂ ਕੰਮ ਲੈਣੇ ਆ। ਅਫਸਰ ਬੇਲਗਾਮ ਹੋ ਗਏ ਆ।
ਅਨਾੜੀ ਨੇ ਇੱਥੋਂ ਦੇ ਜਿਹੜੇ ਐਮਐਲਏ ਜਾਂ ਮੰਤਰੀ, ਮਤਲਬ ਕਹਿ ਸਕਦੇ ਹੋ ਅਨਾੜੀ ਹੈ ਕਿ
कुछ तो हैं अनाड़ी, कुछ तो हैं भ्रष्टाचारी, हम तो इतना ही बोलेंगे। कुछ एमएलए तो अनाड़ी हैं, कुछ एमएलए तो भ्रष्टाचारी है। ये तो आने वाला समय बताएगा। 2026 को बहुत रिजल्ट आएंगे, कुछ रिजल्ट जागता नहीं, वो 27 को इलेक्शन होगा, लेकिन जो जागता जमीर है वो अपना अभियान 2026 को मिड में शुरू कर देगा।
27। ਤੋ ਹੁਣ ਆਪਾਂ ਗੱਲ ਕਰੀਏ ਕਿ ਇਹ ਜਿਹੜਾ ਭ੍ਰਸ਼ਟਾਚਾਰ ਹੈ, ਤੁਹਾਨੂੰ ਲੱਗਦਾ ਕਿ ਕਈ ਅਫਸਰਾਂ ਦੇ ਉੱਤੇ ਵਿਜੀਲੈਂਸ ਇਨਕੁਆਇਰੀ ਚੱਲ ਰਹੀ ਹੈ, 7-7 ਸਾਲ ਹੋ ਗਏ ਨੇ, ਹਜੇ ਤੱਕ ਕੋਈ ਮਾਮਲਾ ਨਹੀਂ ਦਰਜ ਕੀਤਾ ਗਿਆ, ਕਈ ਠੰਡੇ ਬਸਤੇ ਚਲ ਗਈਆਂ। ਹੋ ਸਕਦਾ ਜੇ ਇੰਨਾ ਕੁ ਭ੍ਰਸ਼ਟਾਚਾਰ ਇਸ ਅਧਿਕਾਰੀ ਨੇ ਕੀਤਾ ਵੀ ਦੱਬ ਜਾਵੇ ਫਾਈਲ।
ਮੈਂ ਨਾ ਪਿਛਲਾ ਜਿਹੜਾ ਰਿਕਾਰਡ ਆ ਨਾ, 80% ਜਿਹੜਾ ਹੈਗਾ ਨਾ ਭ੍ਰਸ਼ਟਾਚਾਰ ਦੱਬ ਗਿਆ ਹੈ। ਤੇ ਇਸ ਅਫਸਰ ਦਾ ਸਾਡੇ ਕੋਲ ਬੜਾ ਡਾਟਾ ਹੈ। ਜਾਗਦਾ ਜ਼ਮੀਰ ਦਾ ਹਾਲ ਤੱਕ ਜਿਹਦੇ ਤੇ ਵੀ ਮਤਲਬ ਕਾਰਵਾਈ ਕਰਾਈ, ਉਹ ਕਾਰਵਾਈ ਹੋਈ ਹੈ, ਅੱਜ ਤੱਕ ਦਾ ਰਿਕਾਰਡ ਹੈ। ਨਾ ਤਾਂ ਕੋਈ ਸਾਨੂੰ ਖਰੀਦ ਸਕਿਆ ਜੇ, ਨਾ ਕੋਈ ਖਰੀਦ ਸਕੇਗਾ, ਤੇ ਨਾ ਕੋਈ ਡਰਾ ਸਕਿਆ ਤੇ ਨਾ ਕੋਈ ਡਰਾ ਧਮਕਾ ਸਕੇਗਾ। ਜਾਗਦਾ ਜ਼ਮੀਰ ਦੇ ਜਿਹੜੇ ਵੀ ਮੁੱਦੇ ਚੁੱਕੇ ਆ, ਉਹਦੇ ਤੇ ਲੜਾਈ ਕੀਤੀ ਏ। ਇਹ ਨਹੀਂ ਜਿਵੇਂ ਬਾਕੀ ਆਰਟੀਆਈ ਐਕਟਿਵਿਸਟ ਕਰਦੇ ਆ, ਮਤਲਬ ਕੰਪਲੇਂਟ ਕਰਦੇ ਆ, ਕੰਪਲੇਂਟ ਕਰਕੇ ਤੇ ਬਾਅਦ ਚ ਗਿਵ ਐਂਡ ਟੇਕ ਕਰਕੇ ਤੇ ਉਹ ਕੰਪਲੇਂਟ ਦਾ ਨਹੀਂ ਪਤਾ ਹੁੰਦਾ ਠੀਕ ਹੋਈ ਕਿ ਨਹੀਂ ਹੋਈ। ਸਾਡੀ ਜਿਹੜੀ ਮਰਜ਼ੀ ਕੰਪਲੇਂਟ ਵੇਖ ਲਓ, ਸਾਡਾ ਜਿਹੜਾ ਮਰਜ਼ੀ ਸੋਸ਼ਲ ਮੀਡੀਆ ਰਿਕਾਰਡ ਵੇਖ ਲਓ, ਜਿੱਥੇ ਵੀ ਅਸੀਂ ਬੋਲੇ ਆ ਜਾਂ ਜਿੱਥੇ ਵੀ ਅਸੀਂ ਰਿਟਨ ਕੰਪਲੇਂਟ ਦਿੱਤੀ ਏ, ਉੱਥੇ ਕਾਰਵਾਈ ਹੋਈ ਏ। ਅਸੀਂ ਤਾਂ ਜਿਹੜੇ ਅੰਮ੍ਰਿਤਸਰ ਦੇ ਆਰਟੀਆਈ ਐਕਟਿਵਿਸਟ ਹੈਗੇ ਆ, ਉਹਨਾਂ ਨੂੰ ਵੀ ਅਸੀਂ ਚੇਤਾਵਨੀ ਦਿੰਦੇ ਆ, ਜਾਂ ਤਾਂ ਸੁਧਰ ਜਾਓ ਜਾਂ ਸਿਧਰ ਜਾਓਗੇ। ਬੰਦੇ ਦੇ ਪੁੱਤ ਬਣ ਜਾਓ। ਜਿਹੜੀ ਕੰਪਲੇਂਟ ਕਰੋਗੇ, ਅਸੀਂ ਉਹਦਾ ਆਰਟੀਆਈ ਕਢਾਣਾ ਜੇ ਵੀ ਉਹਦੇ ਤੇ ਤੁਸੀਂ ਬਾਅਦ ਕੀ ਕਾਰਵਾਈ ਕੀਤੀ। ਕਿਉਂਕਿ ਅੰਮ੍ਰਿਤਸਰ ਦੇ, ਮੈਂ ਪੰਜਾਬ ਦੀ ਨਹੀਂ ਗੱਲ ਕਰਦਾ, ਅੰਮ੍ਰਿਤਸਰ ਦੇ 80-85 ਆਰਟੀਆਈ ਐਕਟਿਵਿਸਟ ਇਹੋ ਜਿਹੇ ਹੈਗੇ ਆ ਜਿਹੜੇ ਸਿਰਫ ਕੰਪਲੇਂਟ ਕਰਦੇ ਆ, ਕੰਪਲੇਂਟ ਅਫਸਰ ਲੈਂਦੇ ਆ ਔਰ ਬਾਅਦ ਚ ਉਹਨੂੰ ਜਾਇਜ਼ ਉਸਾਰੀ ਬਣਾ ਦਿੰਦੇ ਆ।
ਅਫਸਰਾਂ ਦੀ ਫਿਰ ਉਹਨਾਂ ਆਰਟੀਆਈ ਐਕਟਿਵਿਸਟਾਂ ਨਾਲ ਮਿਲੀ ਭਗਤ ਹੈ।
ਬਿਲਕੁਲ ਜੀ, ਦੁਕਾਨਾਂ ਸੱਜੀਆਂ ਜੇ ਭਾਈ ਵਾਲਿਆਂ ਜੇ।
ਹੋ ਸਕਦਾ ਉਹ ਅਫਸਰ ਹੀ ਸ਼ਿਕਾਇਤਾਂ ਪਵਾ ਦਿੰਦੇ ਹੁੰਦੇ ਬਾਅਦ 'ਚ।
ਓਏ ਤਾਂ ਅਫਸਰ ਕਿਤੇ, ਇੱਥੇ ਤਾਂ ਇੱਕ ਐਮਐਲਏ ਸ਼ਿਕਾਇਤਾਂ ਪਵਾਉਂਦਾ ਸੀ, ਉਹਦੇ ਵੀ ਬੜੇ ਰਿਕਾਰਡ ਚਰਚੇ ਹੈਗੇ ਆ, ਉਹ ਵੀ ਸਾਹਮਣੇ ਆਣਗੇ। ਤੁਸੀਂ ਗੱਲ ਕਰਦੇ ਹੋ, ਜਿਹੜੇ ਕੰਮ ਕਾਂਗਰਸ ਪਾਰਟੀ ਦੇ ਵੇਲੇ ਕੌਂਸਲਰ ਕਰਦੇ ਹੁੰਦੇ ਸੀ ਨਾ, ਵੀ ਕਿਸੇ ਦਾ ਲੈਂਟਰ ਢਾਹ ਆ, ਕਿਸੇ ਦਾ ਪਾ ਤੇ ਉਹ ਸਾਡੇ ਕਈ ਐਮਐਲਏ ਨੇ ਸ਼ੁਰੂ ਕੀਤਾ ਅੰਮ੍ਰਿਤਸਰ ਵਿੱਚ।
ਹੋਟਲ ਬਣਵਾਇਆ, ਕਿਸੇ ਦਾ ਤੁੜਵਾਇਆ।
ਮੈਂ ਬਾਕੀ ਦੀ ਗੱਲ ਨਹੀਂ ਕਰਦਾ, ਮੈਂ ਭਗਵੰਤ ਮਾਨ ਜੀ ਦੀ ਬਹੁਤ ਇੱਜ਼ਤ ਕਰਦਾ, ਮੈਂ ਕੇਜਰੀਵਾਲ ਜੀ ਦੀ ਬਹੁਤ ਇੱਜ਼ਤ ਕਰਦਾ।
ਮੈਨੂੰ ਪੱਕੀ ਰਿਪੋਰਟ ਆ, ਕਈ ਕੌਂਸਲਰ ਬਾਨੀ ਸ਼ਿਕਾਇਤਾਂ ਦੇ ਸਿਰ ਤੋਂ ਗਏ, ਬੜੇ ਉਹਨਾਂ ਦੇ ਆਪਣੇ ਹੋਟਲ ਨੇ ਇਸ ਟਾਈਮ ਸ਼ਹਿਰ 'ਚ।
ਕਈਆਂ ਕੌਂਸਲਰਾਂ ਦੇ ਹੋਟਲ ਹੈਗੇ ਆ। ਇਹ ਜਿਹੜੇ ਪਿੱਛੇ 85 ਕੌਂਸਲਰ ਆਏ ਸੀ ਨਾ, ਇਹਨਾਂ 'ਚ 35 ਇਹੋ ਜਿਹੇ ਉਹ ਹੈਗੇ ਸੀ ਕੁੱਤੇ ਦੀ ਦੁਮ ਵਾਲੇ, ਕੁੱਤੇ ਦੀ ਦੁਮ ਵਾਲੇ ਸਮਝ ਗਏ?
ਹਾਂਜੀ।
ਉਹਨਾਂ ਨੇ ਬਸ ਲੁੱਟਿਆ ਹੀ ਹੈ, ਉਹਨਾਂ ਨੇ ਲੁੱਟ ਕੇ ਆਪਣੇ ਪਾਪ ਦੀ ਹੱਟੀਆਂ ਚਲਾਈਆਂ। ਕੋਈ ਨਹੀਂ, ਰੱਬ ਉਹਨਾਂ ਨੂੰ ਥੋੜਾ।
ਇਲੈਕਸ਼ਨਾਂ ਕੌਂਸਲਰ ਦੀਆਂ ਆ ਗਈਆਂ, ਪੋਲ ਖੋਲੀ ਜਾਏਗੀ ਉਹਨਾਂ ਬੰਦਿਆਂ ਦੀ।
ਦੇਖੋ, ਜਾਗਦਾ ਜ਼ਮੀਰ ਨੇ ਇਲੈਕਸ਼ਨ ਵਿੱਚ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਸਮਰਥਨ ਨਹੀਂ ਕਰਨਾ, ਕਿਸੇ ਵੀ
ਇਸ ਵਾਰ ਪੂਰਾ ਬਾਈਕਾਟ ਹੋਏਗਾ?
ਵੇਖੋ, ਅਸੀਂ ਬਾਈਕਾਟ ਵੀ ਨਹੀਂ ਕਹਿੰਦੇ, ਕਿਉਂਕਿ ਜਾਗਦਾ ਜ਼ਮੀਰ ਜਿਹੜੇ ਜਿੰਨੇ ਵੀ ਰਾਜਨੀਤਿਕ ਦਲ ਹੈ ਨਾ, ਚਾਹੇ ਉਹ ਕੋਈ ਵੀ ਪਾਰਟੀ ਹੈ ਪੋਲੀਟੀਕਲ, ਜਿੰਨੇ ਵੀ ਇਹ ਲੀਡਰ ਹੈ, ਇਹਨਾਂ ਨੂੰ ਨੀਚ ਸਮਝਦਾ ਹੈ। ਮਤਲਬ 90% ਲੋਕਾਂ ਨੂੰ, 90% ਇਹ ਨੀਚ ਹੈਗੇ ਆ, ਇਹ ਯੂਜ਼ ਐਂਡ ਥਰੋ ਕਰਦੇ ਆ। ਜੇਕਰ ਜਾਗਦਾ ਜ਼ਮੀਰ ਦਾ ਹੋਂਦ ਦੇ ਚ ਆਉਣ ਦਾ ਕਾਰਨ ਵੇਖਿਆ ਜਾਏ, ਜੇਕਰ ਜਾਗਦਾ ਜ਼ਮੀਰ ਤੇ ਇਹਨਾਂ ਲੀਡਰਾਂ ਜ਼ੁਲਮ ਕੀਤੇ ਆ ਤੇ ਤਦ ਹੀ ਜਾਗਦਾ ਜ਼ਮੀਰ ਮਤਲਬ ਇਹਨਾਂ ਦਾ ਵਿਰੋਧ ਉੱਠਿਆ। ਜਾਗਦਾ ਜ਼ਮੀਰ ਉਪਜ ਹੈ ਇਹਨਾਂ ਭ੍ਰਸ਼ਟ ਲੀਡਰਾਂ ਦੀ, ਇਹਨਾਂ ਦੀ ਭ੍ਰਸ਼ਟ ਲੀਡਰਾਂ ਦੀ ਭ੍ਰਸ਼ਟਾਚਾਰੀ ਕਰਕੇ ਇਹਨਾਂ ਦੀ।
ਭ੍ਰਸ਼ਟਾਚਾਰ ਦੇ ਖਿਲਾਫ ਹੀ ਚੰਗਿਆੜੀ ਨਿਕਲੀ ਤੇ ਅੱਜ ਤੁਸੀਂ ਇਸ ਹੋਂਦ ਤੱਕ ਪਹੁੰਚੇ।
ਹਾਂ, ਔਰ ਮੈਂ ਚਾਹੁੰਦਾ ਇਹ ਚੰਗਾਰੀ ਅੱਗ ਬਣ ਜੇ ਤੇ ਜਿਹੜੇ ਭ੍ਰਸ਼ਟਾਚਾਰੀ ਲੀਡਰ ਹੈ, ਇਹਨਾਂ ਨੂੰ ਸਾੜ ਕੇ ਸੁਆਹ ਕਰ ਦੇ।
ਸਹਿਗਲ ਜੀ, ਥਾਂ ਥਾਂ ਸੀਐਮ ਸਾਹਿਬ ਵੱਲੋਂ ਬੋਰਡ ਲਾਏ ਗਏ, ਰਿਸ਼ਵਤਖੋਰੀ ਨੂੰ ਕਰੋ ਨਾ। ਕੀ ਗੱਲ, ਲੋਕ ਕਿਉਂ ਨਹੀਂ ਜਾਗਰੂਕ ਹੁੰਦੇ? ਤੁਸੀਂ ਇਕੱਲੇ ਹੀ ਕਿਉਂ ਲੋਕਾਂ ਨੂੰ ਜਾਗਰੂਕ ਕਰਨ ਤੇ ਲੱਗੇ? ਲੋਕਾਂ ਦਾ ਆਪਣਾ ਨਹੀਂ ਫਰਜ਼ ਬਣਦਾ ਕਿ ਲੋਕ ਪਸੰਦ ਕਰਦੇ ਰਿਸ਼ਵਤ ਦੇਣਾ?
ਦੇਖੋ, ਕਿਸੇ ਨਾ ਕਿਸੇ ਨੂੰ ਤਾਂ ਆਵਾਜ਼ ਚੁੱਕਣੀ ਪੈਣੀ ਹੈ, ਕਿਸੇ ਨਾ ਕਿਸੇ ਨੂੰ ਤਾਂ ਬਿੱਲੀ ਦੇ ਘਰ ਘੰਟੀ ਬੰਨ੍ਹਣੀ ਪੈਣੀ ਹੈ। ਤੁਸੀਂ ਵੇਖੋ, ਜਦੋਂ ਦੀ ਜਾਗਦਾ ਜ਼ਮੀਰ ਨੇ ਆਵਾਜ਼ ਚੁੱਕੀ ਹੈ 5 ਸਾਲ ਤੋਂ, ਕਈ ਹੋਰ ਲੋਕ ਵੀ ਸ਼ੌਂਕ ਸ਼ੌਂਕ ਵਿੱਚ ਵੀਡੀਓ ਵੇਖ ਕੇ ਆਵਾਜ਼ ਚੁੱਕਣੀ ਸ਼ੁਰੂ ਹੋ ਗਏ ਆ। ਕੋਈ ਜਾਗਦਾ ਜ਼ਮੀਰ ਇਕੱਲਾ ਤਾਂ ਲੱਗਾ ਨਹੀਂ ਹੋਇਆ ਵੀ ਭ੍ਰਸ਼ਟਾਚਾਰੀ ਖਤਮ ਕਰਨ ਤੇ। ਦੇਖੋ, ਕਈ ਪਿੱਛੇ ਭ੍ਰਿਸ਼ਟ ਅਫਸਰ ਜੇਲ੍ਹਾਂ 'ਚ ਗਏ ਆ, ਵਿਜੀਲੈਂਸ ਨੇ ਚੱਕੇ ਆ, ਕਈ ਜਾ ਰਹੇ ਆ, ਪੁਲਿਸ ਦੇ ਅਫਸਰ ਵੀ ਗਏ ਆ, ਕਾਰਪੋਰੇਸ਼ਨ ਦੇ ਵੀ ਗਏ ਆ, ਇੰਪਰੂਵਮੈਂਟ ਟਰਸਟ ਦੇ ਕਿੰਨੇ ਗਏ ਆ। ਤੁਸੀਂ ਵੇਖੋ, ਜਦੋਂ ਦੀ ਜਾਗਦਾ ਜ਼ਮੀਰ ਆਵਾਜ਼ ਚੁੱਕਦਾ ਪਿਆ, ਜਾਗਦਾ ਜ਼ਮੀਰ ਨੇ ਤਾਂ ਇੱਕ ਆਵਾਜ਼ ਚੁੱਕਣੀ ਹੈ, ਲੋਕਾਂ 'ਚ ਉਤਸ਼ਾਹ ਪੈਦਾ ਕਰਨਾ ਹੈ, ਬਾਕੀ ਕੰਮ ਤਾਂ ਜਨਤਾ ਕਰ ਹੀ ਰਹੀ ਹੈ। ਮੈਂ ਖੁਸ਼ ਹਾਂ, ਮੈਂ ਖੁਸ਼ ਹਾਂ ਜਿਹੜੀਆਂ ਸਾਡੀਆਂ ਨੀਤੀਆਂ, ਜਿੱਥੇ ਸਾਡੇ ਮੈਂਬਰ ਕੰਮ ਕਰ ਰਹੇ ਆ। ਜੇਕਰ ਕਦੀ ਕੋਈ ਜਾਗਦਾ ਜ਼ਮੀਰ ਦਾ ਮੈਂਬਰ ਵੀ ਗਲਤ ਕੰਮ ਕਰੇਗਾ, ਭ੍ਰਿਸ਼ਟਾਚਾਰੀ ਕਰੇਗਾ, ਅਸੂਲਾਂ ਦੇ ਖਿਲਾਫ ਜਾਏਗਾ, ਕਾਨੂੰਨ ਦੇ ਖਿਲਾਫ ਜਾਏਗਾ, ਮੈਂ ਉਹਦੇ ਖਿਲਾਫ ਵੀ ਕਾਰਵਾਈ ਪਹਿਲ ਦੇ ਆਧਾਰ ਤੇ ਕਰਾਵਾਂਗਾ।
ਤਾਂ ਬਿਲਕੁਲ, ਇਹ ਸਨ ਜਾਗਦਾ ਜ਼ਮੀਰ ਦੇ ਮੈਂਬਰ ਨਹੀਂ, ਪ੍ਰਧਾਨ ਸੁਭਾਸ਼ ਸਹਿਗਲ, ਜਿਨ੍ਹਾਂ ਨੇ ਇੱਕ ਭ੍ਰਸ਼ਟ ਅਧਿਕਾਰੀ, ਜੇ ਕਹਿ ਲਈਏ ਕਿ ਉਹਨਾਂ ਤੇ ਭ੍ਰਸ਼ਟਾਚਾਰ ਦੇ ਆਰੋਪ ਲਗਾਏ ਨੇ, ਨਾ ਕਿ ਉਹ ਭ੍ਰਸ਼ਟਾਚਾਰ ਹਜੇ ਸਾਬਤ ਹੋਇਆ, ਪਰ ਗੰਭੀਰ ਆਰੋਪ ਲੱਗਣਾ ਇੱਕ ਚਿੰਤਾ ਦਾ ਵੀ ਵਿਸ਼ੇ ਉਸ ਵਾਸਤੇ। ਪਰ ਅੱਜ ਤੁਹਾਨੂੰ ਦੱਸ ਦਈਏ ਕਿ ਇਹ ਤੇ ਹੁਣ ਸਮਾਂ ਦੱਸੇਗਾ ਵਿਜੀਲੈਂਸ ਉਸ ਤੇ ਕੀ ਕਾਰਵਾਈ ਕਰਦੀ ਆਉਣ ਵਾਲੇ ਦਿਨਾਂ 'ਚ। ਤਾਂ ਇੱਕ ਗੱਲ ਹੋਰ ਕਰਨੀ ਚਾਹ ਰਹੇ ਨੇ, ਤਾਂ ਦੱਸੋ ਜੀ, ਕੀ ਕਹਿਣਾ?
ਮੈਂ ਵਿਜੀਲੈਂਸ ਦੇ ਜਿਹੜੇ ਚੀਫ ਹੈ, ਬਹੁਤ ਵਧੀਆ ਨੇ ਸਾਡੇ ਵਰਿੰਦਰ ਸ਼ਰਮਾ ਜੀ, ਬੜਾ ਸੋਹਣਾ ਉਹਨਾਂ ਨੇ ਜਦੋਂ ਦਾ ਉਹ ਡੀਜੀਪੀ ਬਣੇ ਆ ਵਿਜੀਲੈਂਸ ਦੇ, ਉਹਨਾਂ ਨੇ ਬੜੇ ਵਧੀਆ ਜਿਹੜੇ ਹੈਗੇ ਆ ਭ੍ਰਸ਼ਟਾਚਾਰ ਦੇ ਖਿਲਾਫ ਕਾਰਵਾਈਆਂ ਕੀਤੀਆਂ। ਮੈਂ ਉਹਨਾਂ ਨੂੰ ਇੱਕ ਬੇਨਤੀ ਕਰਦਾ ਵਾਂ ਤੇ ਐਸਪੀ ਦਿਗਵਿਜੇ ਕਪਿਲ ਜੀ ਨੂੰ ਇੱਕ ਬੇਨਤੀ ਕਰਦਾ ਵਾਂ ਵੀ ਜਿਹੜੇ ਇਹ ਇਲਜ਼ਾਮ ਲੱਗੇ ਆ ਅੱਜ MTP ਮਿਹਰਬਾਨ ਸਿੰਘ ਤੇ, ਉਹਨਾਂ 'ਚ 99% ਨਹੀਂ, 100% ਸੱਚਾਈ ਹੈਗੀ ਜੇ। ਉਹ ਇੱਕ ਕਰਪਟ MTP ਹੈਗਾ ਜੇ। ਮੇਰੀ ਉਹਦੇ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ ਹੈਗੀ, ਨਾ ਮੈਂ ਉਹਦੇ ਕੋਲ ਕਦੀ ਕੰਮ ਲਿਆ ਜੇ, ਨਾ ਮੈਨੂੰ ਕਦੀ ਕੰਮ ਕਿਹਾ ਜੇ।
ਤੁਸੀਂ ਚਾਹੁੰਦੇ ਕੀ ਕਿ ਉਹਨੂੰ ਕਿਸ ਤਰ੍ਹਾਂ?
ਉਹਨਾਂ ਦੇ ਖਿਲਾਫ LOC ਜਾਰੀ ਹੋਵੇ। ਮੈਨੂੰ ਖਦਸ਼ਾ ਹੈ ਵੀ ਉਹ ਇਸ ਕੰਪਲੇਂਟ ਤੋਂ ਬਾਅਦ ਜਾਂਚ ਤੋਂ ਪਹਿਲਾਂ ਹੀ ਵਿਦੇਸ਼ ਭੱਜ ਜਾਣਗੇ। ਉਹਨਾਂ ਦੀ ਵਿਦੇਸ਼ਾਂ 'ਚ ਵੀ ਸੈਟਿੰਗ ਹੈਗੀ ਜੀ, ਉੱਥੇ ਵੀ ਉਹਨਾਂ ਦੀਆਂ ਪ੍ਰਾਪਰਟੀਆਂ ਹੈਗੀਆਂ ਜੇ। ਇਸ ਕਰਕੇ ਇਸ ਭ੍ਰਸ਼ਟ ਅਫਸਰ ਤੇ LOC ਜਾਰੀ ਕੀਤੀ ਜਾਵੇ। ਮੈਂ ਸੋਸ਼ਲ ਮੀਡੀਆ ਰਾਹੀਂ ਆਪ ਤੱਕ ਇਹ ਮੈਸੇਜ ਪਹੁੰਚਾਤਾ ਹੈ। ਮੈਂ ਕੋਸ਼ਿਸ਼ ਕਰਾਂਗਾ DGP ਵਿਜੀਲੈਂਸ ਨੂੰ ਮੇਲ ਪਾਉਣ ਦੀ ਕੋਸ਼ਿਸ਼ ਕਰਾਂਗਾ, SP Digvijay ਜਿਹੜੇ ਹੈਗੇ ਆ, ਦਿਗਵਿਜੇ ਸਿੰਘ ਕਪਲ ਜੀ, ਉਹਨਾਂ ਦਾ ਨੰਬਰ ਲੈਣ ਦੀ, ਉਹਨਾਂ ਨੂੰ ਫੋਨ ਤੇ ਇਹ ਹਦਾਇਤ ਕਰਾਂਗਾ, ਬੇਨਤੀ ਕਰਾਂਗਾ, ਸਰ ਇਹਦੀ LOC ਜਾਰੀ ਕਰ ਦਿਓ ਤਾਂ ਕਿ ਇਹ ਵਿਦੇਸ਼ ਨਾ ਭੱਜ ਜਾਵੇ, ਕਿਉਂਕਿ ਇਹ ਭ੍ਰਸ਼ਟ ਅਫਸਰ ਹੈਗਾ ਜੇ, ਇਹਨੇ ਕਰੋੜਾਂ ਅਰਬਾਂ ਰੁਪਏ ਭ੍ਰਸ਼ਟਾਚਾਰੀ ਕੀਤੀ ਜੇ। ਉਹਦੇ ਜਿੰਦਾ ਜਾਗਦਾ ਸਬੂਤ ਅਗਲੇ ਕੁਝ ਦਿਨਾਂ 'ਚ ਅਸੀਂ ਤੁਹਾਨੂੰ ਵੀ ਦਾਂਗੇ।
ਤਾਂ ਇਹ ਸੀ R BHARAT ਤੇ ਇੱਕ ਭ੍ਰਸ਼ਟਾਚਾਰ ਦੇ ਖਿਲਾਫ ਮੁਹਿੰਮ ਦੇ ਵਿੱਚ R BHARAT ਦਾ ਇੱਕ ਖਾਸ ਰੋਲ। ਤਾਂ ਇਜਾਜ਼ਤ ਦਿਓ, ਜੈ ਹਿੰਦ, ਜੈ ਭਾਰਤ।